ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁਦਲ ਆ ਗਿਆ ਸੱਜਣੋ, ਨੇੜੇ ਵੇਰਕਾ ਆ ਜਾਂਦਾ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਸੰਦੀਪ ਵੀਰ ਨੂੰ ਮਿਲਾਵਾਂਗੇ ਤੁਹਾਨੂੰ ਚਾਰ ਮੱਝਾਂ ਝੋਟੀਆਂ ਟੌਪ ਦੀਆਂ ਤੇ ਸੱਜਣੋ ਦੋ ਗਾਵਾਂ ਵਹਿੜਾਂ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦੇਣਾ। ਤਕਰੀਬਨ ਸਾਰਾ ਮਾਲ ਸੂਇਆ ਸਵਾਇਆ ਸੱਜਣੋ, ਕਿੰਨਾ ਕਿੰਨਾ ਦੁੱਧ, ਜਿੰਨੀ ਜਾਣਕਾਰੀ ਸਾਰੀ ਲੈ ਕੇ ਸਾਂਝੀ ਕਰਦੇ ਆ। ਦੇਖਿਓ ਝੋਟੀ ਹੈ ਨਾ ਕੋਈ ਗੱਲਬਾਤ ਐਂਡ ਆ ਵੀ ਕਰਮ ਵਾਲੀ ਬਹੁਤ ਸ਼ਾਨਦਾਰ ਝੋਟੀ ਹੈ ਤੇ ਚੰਗੇ ਏਰੀਏ ਦਾ ਮਾਲ ਵੀ ਟੌਪ ਕੁਆਲਿਟੀ ਤੇ ਚੰਗੇ ਹੀ ਏਰੀਏ ਦਾ। ਦੇਖੋ ਗਾਂਹ ਨੂੰ ਲੇਵਾ ਵੀ ਕਰਮ ਵਾਲੀ ਦਾ ਧੁੰਨੀ ਤੱਕ ਆ। ਫਿਰ ਵੀ ਬੇਨਤੀ ਹੈ ਇਹਨਾਂ ਦੀ ਵੀ ਹੈ, ਸਾਡੀ ਵੀ ਹੈ, ਜਿਹੜਾ ਪਸੰਦ ਆ ਜਾਂਦਾ ਉਹ ਤਸੱਲੀ ਤੁਸੀਂ ਆਪਣੀ ਕਰ ਲੈਣੀ ਆ। ਇਹ ਦੋ ਗਊਆਂ, ਇਹਨਾਂ ਦਾ ਵੀ ਲੇਖਾ ਜੋਖਾ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਵੇਖਿਓ ਵੀਡੀਓ ਐਂਡ ਤੱਕ। ਆਜੋ ਲਈਏ ਜਾਣਕਾਰੀ। ਸੰਦੀਪ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ ਜੀ।
ਹੋਰ ਸੁਣਾ ਮੇਰਾ ਵੀਰ?
ਠੀਕ ਠਾਕ, ਬਹੁਤ ਵਧੀਆ। Sandhu Dairy Farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ, ਧੰਨਵਾਦ ਸੰਦੀਪ ਵੀਰੇ। ਤੇ ਸਾਹਿਬ ਆਪਣਾ ਐਡਰੈਸ?
ਐਡਰੈਸ ਪਿੰਡ ਮੁਦਲ, ਜ਼ਿਲ੍ਹਾ ਅੰਮ੍ਰਿਤਸਰ ਜੀ, ਨੇੜੇ ਵੇਰਕਾ।
ਨੇੜੇ ਵੇਰਕਾ, ਵੱਡੀ ਨਿਸ਼ਾਨੀ।
ਤੇ ਫੋਨ ਨੰਬਰ, ਹਾਂ ਵੱਡੀ ਨਹੀਂ ਹੈ, ਫੋਨ ਨੰਬਰ ਹੈਗਾ ਅੱਸੀ ਪੰਜ ਸੌ ਤਰਤਾਲੀ ਚੁਰੰਜਾ ਇੱਕ ਸੌ ਚੌਦਾਂ,
ਇੱਕ ਵਾਰੀ ਹੋਰ ਕਰਿਓ ਰਿਪੀਟ।
ਅੱਸੀ ਪੰਜ ਸੌ ਤਰਤਾਲੀ ਚੁਰੰਜਾ ਇੱਕ ਸੌ ਚੌਦਾਂ ਜੀ।
ਜ਼ਿਆਦਾ ਕੰਮ ਦੁੱਧ ਦਾ ਤੇ ਨਾਲ ਐ ਸ਼ੌਂਕੀਆ ਪਸ਼ੂ ਲਿਆ ਕੇ ਵੀਡੀਓ ਪਾ ਦਈਦੀ ਹੈ ਨਾ, ਤੇ ਪਰ ਸ਼ੌਂਕ ਪੂਰਦਾ ਹਨਾ, ਵੇਚ ਲਈਦੀ ਜੇ ਕੋਈ।
ਬਸ ਜੀ ਬਸ, ਕਾਰੋਬਾਰ ਆਪਣਾ ਦੁੱਧ ਦਾ ਵਾ ਤੇ ਜੇ ਵੀ ਸ਼ੌਂਕ ਪੂਰਦਾ ਜੋ ਵੀ ਵੇਚਦੀ ਵਿੱਚ ਵੇਚ ਲਈਦੀ ਲਿਆ ਕੇ, ਚੰਗੀਆਂ ਝੋਟੀਆਂ ਲਿਆਈ ਦੀਆਂ ਜੀ।
ਹਾਂ, ਟੌਪ ਕੁਆਲਿਟੀ ਹਨਾ, ਮੋਹਰਾ ਦੇ ਨਗੀਨੇ।
ਹਾਂਜੀ ਹਾਂਜੀ, ਬਹੁਤ ਸੁਥਰੀਆਂ,
ਵੇਖੋ ਆਹ ਚੀਜ਼ਾਂ ਸੱਜਣੋ ਬਹੁਤ ਘੱਟ ਲੱਭਦੀਆਂ। ਨਾੜਾਂ ਨੂੜਾਂ ਵੇਖੋ ਝੋਟੀ ਦੇ, ਤੇ ਮੇਰੇ ਹਿਸਾਬ ਨਾਲ ਵੀ ਕੋਈ ਹਾਂ ਢਾਈ ਕਿਲੋ ਪੌਣੇ ਤਿੰਨ ਦਾ ਗਾੜ ਹੋਊਗੀ ਹਨਾ ਕਰਮਾਂ ਵਾਲੀ ਦੀ।
ਦੁੱਧ ਨੂੰ ਬਹੁਤ ਚੰਗੀ ਆ ਜੀ, ਗਾੜੀ ਆ। ਹਾਂਜੀ ਹਾਂਜੀ ਹਾਂ ਹਾਂਜੀ।
ਤੇ ਸਾਹਿਬ ਇਹ ਕਿਹੜਾ ਸੂਆ?
ਇਹ ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ,
ਸੰਦੀਪ, ਕਿੰਨੇ ਟਾਈਮ ਦੀ ਸੂਈ ਵੀਰ ਤੇ ਕਿੰਨੀਆਂ ਧਾਰਾਂ ਹੁਣ ਇਹਦੇ ਕੋਲੇ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਅੱਜ ਹੋ ਗਏ ਚੌਦਾਂ ਦਿਨ।
ਠੀਕ ਆ,
ਕੱਟੀ ਇਹਦੇ ਮਗਰ ਆ, ਬਹੁਤ ਵਧੀਆ ਪਿਓਰ ਜੈਡ ਬਲੈਕ ਕੱਟੀ ਆ।
ਓਕੇ, ਠੀਕ ਆ,
ਤੇ ਦੁੱਧ ਇਹਦੇ ਕੋਲ ਹਾਜ਼ਰ ਜਿਹੜਾ ਹੁਣ ਹੈਗਾ ਵਾ ਸੋਲਾਂ ਲੀਟਰ ਤਿਆਰ ਆ ਜੀ, ਖੁੱਲਾ ਡੁੱਲਾ ਬਿਲਕੁਲ ਜੀ।
ਖੁੱਲਾ ਸੋਲਾਂ ਦੁੱਧ ਤਿਆਰ ਆ ਕਰਮਾਂ ਵਾਲੀ ਕੋਲੇ, ਬਹੁਤ ਚੰਗੀ ਹੈ ਨਾ।
ਹਾਂਜੀ
ਲੈ ਕੱਢ ਕੇ ਬਾਹਰ ਤੋਰ ਕਰਾਈਏ ਚੈੱਕ ਇਹਦੀ। ਕਿੱਧਰ ਨੂੰ ਕਰਾਉਣੀ ਆ?
ਹਾਂਜੀ ਹਾਂਜੀ, ਬਾਹਰ ਨੂੰ ਤੋਰ।
ਐ ਨੂੰ ਹੀ ਗਾਵਾਂ ਵੱਲ ਨੂੰ ਲੈ ਚੱਲ ਗਏ?
ਹਾਂਜੀ ਬਾਹਰ ਹੀ, ਨਹੀਂ ਆਉਣ ਨੂੰ ਤੋਰ ਦਿੰਦੇ, ਕੋਈ ਨਹੀਂ ਬਾਹਰ,
ਨਹੀਂ, ਠੀਕ ਆ, ਮੈਂ ਕਿਹਾ ਇੱਥੇ ਆ ਥੋੜਾ ਜਿਹਾ।
ਨਹੀਂ ਕੋਈ ਨਹੀਂ, ਬੜਾ ਵਧੀਆ ਲੰਘ ਜਾਂਦੀਆਂ ਨੇ।
ਓਕੇ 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 ਓਕੇ।
ਹਾਂਜੀ,
ਲੈ ਵੀ ਸੱਜਣੋ,
ਵਾਹ, ਬਹੁਤ ਰੰਗ ਭਾਗ ਲੱਗੇ ਆ ਜੀ ਝੋਟੀ ਨੂੰ।
ਸ਼ੁਕਰ ਆ ਮਹਾਰਾਜ ਦਾ ਹਨਾ।
ਵਾਹ ਜੀ ਵਾਹ, ਉਹਦੀਆਂ ਦਾਤਾਂ ਮਾਲਕ ਦੀਆਂ।
ਵੇਖੋ ਸੱਜਣੋ, ਕਰਮਾਂ ਵਾਲੀ ਦਾ ਗਿੱਠ ਚੌੜਾ ਲੇਵਾ ਤੇ ਜਿਵੇਂ ਕਹਿ ਦਈਏ ਨਾ ਭਲਵਾਨ ਫਰਦਾਂ ਦਾ ਖਾੜੇ ਤਾਂ ਉਹ ਚੀਜ਼ ਆ। ਦੇਖੋ ਕਿਆ ਬਾਤਾਂ, ਕਮਾਲੋ ਸ਼ਾਹ ਜੀ, ਬਹੁਤ ਚੰਗਾ ਪਿੱਠ ਪੁੜਾ ਲੱਗਾ ਝੋਟੀ ਨੂੰ ਤੇ ਸਾਰੀ ਫੱਟੀ ਵਾਂਗੂ ਸਿੱਧੀ ਆ ਕਰਮਾਂ ਵਾਲੀ। ਚੰਗੀ ਝੋਟੀ ਖਰੀਦਣ ਦੇ ਸ਼ੌਕੀਨ ਬੰਦੇ ਮੋਹਰਾ ਦੇ ਲਈ ਬਹੁਤ ਵਧੀਆ ਖਾਸ ਝੋਟੀ ਰਹਿ ਜੂਗੀ। ਗਾਂਹ ਨੂੰ ਵੀ ਲੇਵਾ ਉਹਨਾਂ ਤੇ ਪਛਾਣ ਨੂੰ ਵੀ ਉਹਨਾਂ। ਕਰ ਲਓ ਚੈੱਕ, ਹਰ ਪਾਸਿਓਂ ਤੁਹਾਨੂੰ ਤਸੱਲੀ ਕਰਾਵਾਂਗੇ। ਪਸ਼ੂ ਮੈਂ ਤੁਹਾਨੂੰ ਦੱਸਿਆ ਵੀ ਚੰਗੇ ਘਰਾਣੇ ਦੇ ਤੇ ਚੰਗੇ ਏਰੀਏ ਚੋਂ ਲੈ ਕੇ ਆਉਂਦੇ ਵੀਰ ਹਰੀ।
ਬਹੁਤ ਚੰਗੇ ਏਰੀਏ ਦੇ ਤੇ ਮਗਰ ਕੱਟੀ ਆ ਤੇ ਚਵਾ ਪਸਮਾ ਬਹੁਤ ਵਧੀਆ।
ਹਾਂ ਸ਼ੁਕਰ ਆ।
ਹਾਂਜੀ ਹਾਂ, ਕੋਈ ਭੂਰ ਛਟਾ ਨਹੀਂ, ਕੋਈ ਥਾਂ।
ਥਾਣੀ ਦੱਸਦਾ ਜੱਟਾ ਵੀ ਜਦੋਂ ਚੋਂਦਾ ਹੋਊਗਾ ਤੇ ਬੰਦੇ ਨੂੰ ਵੀ ਥੋੜਾ ਜਿਹਾ ਪਤਾ ਲੱਗਦਾ ਵੀ ਮੈਂ ਚੋ ਕੇ ਉੱਠਿਆ ਹਨਾ।
ਮੈਂ ਨਜ਼ਾਰਾ ਆਉਂਦਾ ਕਿ ਬਾਲਟੀ ਦਸ ਕਿਲੋ ਦੀ ਆ ਝੇਗਣਾ ਭਰ ਦਿੰਦੀ ਆ।
ਹਾਂ ਭਰ ਦਿੰਦੀ ਹੋਊਗੀ, ਕੋਈ ਸ਼ੱਕ ਨਹੀਂ ਕਰਮਾਂ ਵਾਲੀ, ਬਹੁਤ ਸ਼ਾਨਦਾਰ ਝੋਟੀ ਆ ਤੇਰੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਾਬੇ ਦੀ ਕਿਰਪਾ ਜੀ।
ਤੇ ਮਹਾਰਾਜ ਇਹਦਾ ਰੇਟ?
ਰੇਟ ਤੇ ਤਾਂ ਵੇਖੋ ਜੀ, ਭਾਵੇਂ ਦੋ ਲੱਖ ਕਰ ਲਈਏ, ਜੋ ਮਰਜ਼ੀ ਕਰੀ ਜਾਈਏ, ਇਹ ਜਿਹੜੀ ਦੇ ਦੇਣੀ ਇੱਕ ਲੱਖ ਤੇ ਸੱਠ ਹਜ਼ਾਰ ਦੀ।
ਹਾਂਜੀ ਇੱਕ ਲੱਖ ਤੇ ਸੱਠ ਹਜ਼ਾਰ ਦੀ, ਸੋਲਾਂ ਡੱਬੇ ਮਾਰ ਕੇ ਲੈ ਜੇ।
ਲੈ ਜੇ ਦੋ ਡੰਗ ਚੋਏ, ਸੂਈ ਸਵਾਈ ਝੋਟੀ ਆ ਜੀ, ਕੋਈ ਗੱਲ ਨਹੀਂ।
ਹਾਂ ਮਗਰ ਕੱਟੀ ਇੱਕ ਨਹੀਂ ਦੋ ਦੇਣੀਆਂ ਹਨਾ।
ਮਗਰ ਕੱਟੀ ਦੋ ਆ ਜੀ।
ਚੰਗੀ ਮੈਂ ਆ, ਮਗਰ ਕੱਟੀ ਵੀ ਚੰਗੀ ਬਣੂ ਕਿਸੇ ਦਿਨ, ਇਹ ਵੀ ਕਿਤੇ ਤਾਂ ਕੱਟੀ ਸੀਗੀ ਹਨਾ।
ਹਾਂਜੀ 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 ਜੀ, ਇਵੇਂ ਹੀ ਆ ਜੀ, ਇਹਨੇ ਸਾਂਭੀ ਆ ਤਾਂ ਮੈਂ ਝੋਟੀ ਬਣੀ ਆ।
ਹਾਂ ਕੱਟੀ ਤੋਂ ਮੈਂ ਬਣੀ। ਦੇਖੋ ਸੱਜਣੋ ਇਧਰੋਂ ਵੀ ਜਗਾੜ, ਜਿਉਂਦੀ ਰਵੇ ਕਰਮਾਂ ਵਾਲੀ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ, ਬਹੁਤ ਟੌਪ ਦੀ ਝੋਟੀ ਆ।
ਹਾਂ ਬਿਲਕੁਲ ਜੀ ਬਿਲਕੁਲ, ਬਹੁਤ ਹੀ ਵਧੀਆ ਜੀ।
ਤੇ ਅੱਗੇ ਸੰਦੀਪ ਉਹ ਵੀਰੇ
ਇਹ ਦੂਜਾ ਸੂਆ ਸੰਧੂ ਸਾਹਿਬ ਜੀ।
ਲੈ ਆਓ ਮਹਾਰਾਜ, ਇਹਨੂੰ ਵੀ ਕੱਢ ਲਓ।
ਹਾਂਜੀ, ਇਹਦੇ ਮਗਰ ਕੱਟੀ ਜੇ, ਇਹਦੇ ਥੱਲੇ ਵਿਖਾਲੇ ਵਾਲਾ ਤੇ ਭਾਵੇਂ ਜਿੰਨਾ ਮਰਜ਼ੀ ਦਸ ਲੀਟਰ ਦੁੱਧ ਤਿਆਰ ਆ ਜੀ।
ਠੀਕ ਆ, ਦਸ ਲੀਟਰ ਤਿਆਰ ਆ, ਸੂਆ ਦੂਜਾ, ਮਗਰ ਇਹਦੇ ਵੀ ਕੱਟੀ,
ਹਾਂਜੀ, ਮਗਰ ਇਹਦੇ ਕੱਟੀ ਇਹਨੂੰ ਕੋਈ ਮਹੀਨਾ ਗਿਆ, ਸਵਾ ਮਹੀਨਾ ਹੋ ਗਿਆ ਸੂਈ ਨੂੰ।
ਮਹੀਨੇ ਸਵਾ ਮਹੀਨੇ ਦੀ ਸੂਈ ਆ।
ਹਾਂਜੀ ਹਾਂਜੀ, ਚਵਾ ਪਸਮਾ ਬਹੁਤ ਵਧੀਆ ਇਹਦਾ।
ਓਕੇ ਓਕੇ ਓਕੇ, ਨਿੱਗਰ ਬਹੁਤ ਆ ਹਨਾ।
ਹਾਂਜੀ ਹਾਂਜੀ, ਬਹੁਤ ਨਿੱਗਰ ਝੋਟੀ ਹੈ ਜੀ।
ਠੀਕ ਆ ਠੀਕ ਆ ਠੀਕ ਆ,
ਇਹ ਤੇ ਚਲੋ ਵੀ ਸਾਨੂੰ ਤਾਂ ਵਪਾਰ ਦਾ ਵਾ, ਜੇ ਕਿਸੇ ਨੇ ਘਰ ਰੱਖਣੀ ਹੋਵੇ ਤੇ ਦਸ ਸੂਏ ਦਸ ਸੂਏ ਚੋਣ ਵਾਲੀ ਝੋਟੀ ਆ ਜੀ।
ਬਸ ਪੁੱਤ ਬਸ, ਕੁਛ ਨਹੀਂ ਆਂਦਾ। ਹਾਂ ਸਹੀ ਗੱਲ ਸਹੀ ਗੱਲ, ਕੋਈ ਸ਼ੱਕ ਨਹੀਂ।
ਹਾਂ,
ਦੇਖੋ ਥਣ ਥਣ ਲੱਗਾ ਝੋਟੀ ਨੂੰ।
ਬਹੁਤ ਹੀ ਜ਼ਿਆਦਾ ਕਿਸੇ ਨੇ ਸਾਂਭਣ ਵਾਲੀ ਕਮਾਲ ਹੀ ਕੀਤੀ ਆ ਜੀ।
ਹਾਂ ਬਾਈ ਆਪਣੇ ਵੀ ਪਸ਼ੂ ਰੱਖੇ ਆ ਜੱਟਾ, ਸਾਂਭਣੀਆਂ ਬਹੁਤ ਔਖੀਆਂ।
ਇਵੇਂ ਹੀ ਆ ਜੀ, ਬਹੁਤ ਔਖੀਆਂ ਜੀ।
ਰਜਾਈਆਂ 'ਚ ਬਹਿ ਕੇ ਕਮੈਂਟ ਕਰਨੇ ਸੌਖੇ, ਮੁੱਲ ਕਰ ਲਿਆ।
ਆ ਇਹ ਮੁੱਲ ਲਗਾ
ਐਡੇ ਐਡੇ ਹੀਰੇ ਜਦੋਂ ਕਰੀਦੇ ਨਾ ਘਰ ਖਾ ਜਾਂਦੀਆਂ।
ਤਿਆਰ ਫੇਰ ਪਤਾ ਲੱਗਦਾ ਜੀ।
ਦੇਖੋ ਲੇਵਾ ਕਿਵੇਂ ਸੂਲ ਨਾਲ ਲਾਈ ਫਿਰਦੀ ਕਰਮਾਂ ਵਾਲੀ, ਬਹੁਤ ਸ਼ਾਨਦਾਰ।
ਇਵੇਂ ਹੀ ਆ ਜੀ, ਇਵੇਂ ਹੀ ਆ।
ਇਹਦਾ ਰੇਟ?
ਰੇਟ ਨਹੀਂ ਅੱਜ ਕਰਨਾ, ਦੇਣ ਲੈਣ ਵਾਲਾ ਹੀ ਕੰਮ ਕਰਨਾ ਜੀ ਸੰਧੂ ਸਾਹਿਬ ਜੀ।
ਓਕੇ
ਹਾਂਜੀ, ਇੱਕ ਲੱਖ ਤੀਹ ਹਜ਼ਾਰ ਤੇ ਪੰਜ ਹਜ਼ਾਰ ਛੋਟ, ਇੱਕ ਪੰਜੀ ਦੀ, ਇੱਕ ਪੱਚੀ ਦੀ ਦੇ ਦੇਣੀ ਜੀ।
ਇੱਕ ਪੱਚੀ ਦੀ। ਨਹੀਂ ਠੀਕ ਆ, ਓਕੇ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਆ ਸੱਜਣੋਂ, ਕੱਟੀ ਕੱਟੀ ਆ।
ਹਾਂਜੀ ਹਾਂਜੀ, ਪੱਚੀ ਹਜ਼ਾਰ ਦੀ। ਹਾਂਜੀ ਆ ਸੰਧੂ ਸਾਹਿਬ, ਚਾਰ ਦੰਦ ਜੇ ਮੂੰਹ ਪਹਿਲੇ ਪਹਿਲਾ।
ਤੇ ਅੱਛਾ ਪਹਿਲਾ ਸੂਆ, ਮੂੰਹੋਂ ਚੌਗੀ, ਬੜਾ ਕੱਦ ਕਾਠਾ ਝੋਟੀ ਦਾ ਯਾਰ, ਇੱਕ ਰੰਗ ਕਾਲੀ।
ਹਾਂਜੀ ਹਾਂਜੀ, ਬਹੁਤ ਕੱਦ ਕਾਠ ਆ ਜੀ। ਹਾਂਜੀ ਹਾਂਜੀ,
ਇਹ ਕਿੰਨੇ ਕੁ ਚਿਰ ਦੀ ਸੂਈ ਸੰਦੀਪ ਵੀਰੇ?
ਇਹਨੇ ਵੀ ਇਹੋ ਜੀ ਕੋਈ ਮਹੀਨੇ ਦਾ ਥੋੜਾ ਵੱਧ ਹੋ ਗਿਆ ਜੀ।
ਠੀਕ ਆ, ਮਹੀਨੇ ਦੇ ਅੰਦਰ ਬਾਹਰ ਸੂਈ ਆ।
ਹਾਂ, ਇਹਦੇ ਮਗਰ ਕੱਟੀ ਬਹੁਤ ਵਧੀਆ, ਚਵਾ ਪਸਮਾ ਬਹੁਤ ਵਧੀਆ, ਕੋਈ ਭੂਰ ਛੱਟਾ ਨਹੀਂ।
ਓਕੇ, ਜਿਹੜੀਆਂ ਤਿੰਨ ਵਿਖਾਤੀਆਂ ਤਿੰਨਾਂ ਮਗਰੀ ਕੱਟੀਆਂ।
ਇਹਨਾਂ ਤਿੰਨਾਂ ਮਗਰ ਹੀ ਕੱਟੀਆਂ ਜੀ।
ਓਕੇ ਲੈ ਵੀ ਸੱਜਣੋ ਵੇਖੋ ਕੱਦ ਕਾਠ, ਮੂੰਹੋਂ ਚਾਰ ਦੰਦ ਝੋਟੀ, ਤੇ ਸਾਹਿਬ ਇਹਦੇ ਥੱਲੇ ਦੁੱਧ ਕਿੰਨਾ ਚਵਾਉਣਾ?
ਹਾਂਜੀ ਹਾਂਜੀ ਇਹਦੇ ਥੱਲੇ ਜੋ ਮਰਜ਼ੀ ਭਾਵੇਂ ਬਾਰਾਂ ਲੀਟਰ ਕਹਿ ਦਈਏ, ਵਿਖਾ ਲਿਆ ਦਸ ਲੀਟਰ ਪੱਕਾ ਜੀ, ਪੱਕਾ।
ਦਸ ਲੀਟਰ ਦੁੱਧ ਪੱਕਾ ਇਹਦੇ ਕੋਲੇ।
ਭਾਵੇਂ ਕੋਈ ਦੋ ਡੰਗ ਚ ਹੋਵੇ, ਭਾਵੇਂ ਚਾਰ ਡੰਗ ਚ ਹੋਵੇ।
ਇੰਨਾ ਕੁ ਦੁੱਧ ਇਹਨੂੰ ਆਂਦਾ ਵੀ ਕੀ ਆ ਹਨਾ, ਕੰਨ ਨਾ ਬੰਨੀ ਫਿਰੇ।
ਬਿਲਕੁਲ ਜੀ, ਬਿਲਕੁਲ ਇਦਾਂ ਹੀ ਆ ਜੀ, ਇਦਾਂ ਹੀ।
ਦੇਖੋ ਸੱਜਣੋ ਸਫਾਈਆਂ।
ਹਾਂ, ਫੇਸ ਕੁਆਲਿਟੀ ਬਹੁਤ ਵਧੀਆ।
ਇਹ ਇਹ ਦੁੱਧ ਤੁਹਾਨੂੰ ਨਾ ਭਰਾ ਨੇ ਉਹ ਦੱਸਿਆ ਜਿਹੜਾ ਭਾਂਡੇ ਚ ਆਊਗਾ, ਕਿਉਂਕਿ ਹਾਂ ਇਹ ਨਹੀਂ ਹੈਗਾ ਵੀ ਦੁੱਧ ਦਸ ਆ ਤੇ ਕਹਿ ਦੇਣਾ ਇਹਦੇ ਤੇਰਾਂ ਚੌਦਾਂ।
ਬਿਲਕੁਲ ਜੀ, ਜਿਹੜਾ ਨਾ ਜੀ ਨਾ, ਉਹ ਨਹੀਂ ਜਿੰਨਾ ਮਿੰਤੀ ਵਾਲਾ।
ਜਿੰਨਾ ਦੁੱਧ ਦੱਸਿਆ ਤੁਸੀਂ ਆਪਦੀ ਤਸੱਲੀ ਨਾਲ ਚੋ ਸਕਦੇ ਆ, ਗੱਲ ਦੀ ਗਾਰੰਟੀ ਰਹੂਗੀ।
ਹਾਂ, ਇਵੇਂ ਹੀ ਆ ਜੀ।
ਪਸ਼ੂ ਦੱਸ ਦਿੰਦਾ ਵੀ ਇਹਦੇ ਥੱਲੇ ਇੰਨਾ ਦੁੱਧ ਹੈਗਾ।
ਜੀ ਜੀ।
ਤੇ ਇਹਦਾ ਰੇਟ ਫਿਰ
ਇਹਦਾ ਰੇਟ ਵੀ ਸੇਮ ਹੀ ਕਰ ਦਈਏ, ਇੱਕ ਪੱਚੀ ਜੀ।
ਇੱਕ ਪੱਚੀ।
ਹਾਂਜੀ, ਬਹੁਤ ਹੀ ਵਧੀਆ ਚਵਾ ਪਸਮਾ ਜੀ।
ਥਣ ਬਹੁਤ ਦੂਰਾ ਲੱਗਾ ਝੋਟੀ ਨੂੰ ਹਨਾ, ਆਉਂਦੀ ਵਾਰੀ ਨੂੰ ਬੜੇ ਰੁਪਈਆਂ ਦੀ ਝੋਟੀ ਆ ਹਨਾ ਹਨਾ।
ਇਹ ਦੂਜੇ ਸੂਏ ਨੂੰ ਬਹੁਤ ਵੱਡੀ ਝੋਟੀ ਬਣਨੀ ਆ ਜੀ।
ਹਾਂ ਬੜੇ ਕੰਮ ਦੀ ਚੀਜ਼ ਆ, ਲੇਵੇ ਲੂਵੇ ਦੀਆਂ ਬਹੁਤ ਸਫਾਈਆਂ ਲੱਗੀਆਂ ਝੋਟੀ ਨੂੰ।
ਹਾਂਜੀ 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 ਹਾਂਜੀ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਇਹ ਵੀ ਦੂਜਾ ਸੂਆ ਝੋਟੀ ਆ ਜੀ।
ਠੀਕ ਆ,
ਚਵਾ ਪਸਮਾ ਇਹਦਾ ਬਹੁਤ ਵਧੀਆ, ਬਿਲਕੁਲ ਓਕੇ।
ਓਕੇ। ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਵੀ ਕੋਈ ਮਹੀਨਾ ਹੋ ਗਿਆ ਜੀ ਸੂਈ ਨੂੰ, ਤੇ ਇਹਦੇ ਥੱਲੇ ਦੁੱਧ ਜਿਹੜਾ ਹੁਣ ਚੌਦਾਂ ਲੀਟਰ ਤੇ ਆ ਰਿਹਾ ਜੀ,
ਠੀਕ ਆ, ਇਹਦੇ ਕੋਲੇ ਚੌਦਾਂ ਤਿਆਰ ਆ ਹਨਾ।
ਚੌਦਾਂ ਤੇ ਆ ਰਿਹਾ। ਮਗਰ ਇਹਦੇ ਕੱਟਾ ਵਾ।
ਇਹਦੇ ਮਗਰ ਆ ਗਿਆ ਕੱਟਾ ਸੱਜਣੋ।
ਹਾਂਜੀ, ਕੱਟਾ ਬਹੁਤ ਵਧੀਆ ਜੀ ਇਹਦੇ ਮਗਰ।
ਦੂਜਾ ਸੂਆ ਸੂਈ ਝੋਟੀ ਆ, ਮਹੀਨੇ ਦੇ ਅੰਦਰ ਬਾਹਰ ਹੀ ਇਹ ਸੂਈ ਆ।
ਹਾਂਜੀ, ਤੇ ਚਵਾ ਪਸਮਾ ਇਹਦਾ ਬਹੁਤ ਵਧੀਆ ਜੀ।
ਦੇਖੋ ਥਣ ਬੜਾ ਫਲੀਆਂ,
ਚਵਾਈ ਦੀ ਕੋਈ ਮੱਝ ਵੀ ਨਾ ਮਾੜੀ ਹੋਊਗੀ।
ਥਣ ਫਲੀਆਂ ਵਰਗੇ ਆ ਹਨਾ।
ਜਦ ਨਜ਼ਾਰਾ ਆਉਂਦਾ ਚੋਣ ਦਾ ਕਿ
ਨਹੀਂ ਝੋਟੀ ਚੰਗੀ ਬਰੀਕ ਚਮੜੀ ਦੀ ਆ।
ਬਰੀਕ ਚਮੜੀ ਦੀ। ਹਾਂਜੀ ਹਾਂਜੀ, ਪਤਲੀ ਚਮੜੀ ਦੀ ਝੋਟੀ।
ਕਿਆ ਬਾਤ ਆ, ਦੇਖੋ ਕੱਟੀ ਕੱਟੀ ਆ ਸੱਜਣੋ, ਬਹੁਤ ਸ਼ਾਨਦਾਰ ਝੋਟੀ, ਚੌਦਾਂ ਦੁੱਧ ਤਿਆਰ।
ਹਾਂਜੀ ਹਾਂਜੀ, ਤਿਆਰ ਜੀ।
ਓਕੇ, ਇਹਦਾ ਭਾਅ ਕਿੱਡਾ ਕਸ਼ਾ?
ਹਾਂ, ਭਾਅ ਇਹਦਾ ਵੀ ਜਾਇਜ਼ ਹੀ ਆ ਜੀ। ਮੁੱਲ ਇਹਦੇ ਇੱਕ ਪੈਂਤੀ ਕਰਦੇ, ਤੀਹ ਦੀ ਦੇ ਦਾਂਗੇ ਜੀ,
ਇਹਦਾ ਇੱਕ ਪੈਂਤੀ ਕਰਦੇ ਆ, ਤੀਹ ਹਜ਼ਾਰ ਦੀ ਦੇ ਦਿਆਂਗੇ ਹਨਾ।
ਦੇ ਦਾਂਗੇ ਜੀ। ਹਾਂਜੀ ਹਾਂਜੀ,
ਕਿਤੇ ਕੱਲੇ ਤੀਹ ਦੀ ਨਾ ਸਮਝ ਲੈ ਕੋਈ ਇੱਕ ਲੱਖ ਤੀਹ ਆ ਭਰਾਵੋ ਹਨਾ, ਕਦੇ ਹੋਰ ਕੁੰਡੀਆਂ ਅੜਾ ਕੇ ਬਹਿ ਜਾਓ ਮੁੜ ਕੇ ਸਾਡੇ ਨਾਲ।
ਇੱਕ ਲੱਖ ਤੀਹ ਦੀ ਹੈ ਜੀ। ਹਾਂਜੀ ਹਾਂਜੀ ਜੀ।
ਇੱਕ ਤੀਹ ਨਹੀਂ, ਸਿਆਣੇ ਸਿਆਣੇ, ਚੱਲ ਮਾੜਾ ਮੋਟਾ ਹੱਸ ਖੇਡ ਵੀ ਲੈਣਾ ਚਾਹੀਦਾ ਹਨਾ, ਚਾਹੀਦਾ ਮਾੜਾ ਮੋਟਾ।
ਨਹੀਂ, ਅੱਜ ਕੱਲ ਸਾਰੇ ਭੈਣ ਭਰਾ ਹੱਥ ਸਿਆਣੇ ਆ ਜੀ। ਹਾਂਜੀ, ਚਾਹੀਦਾ ਜ਼ਰੂਰ ਜੀ, ਵਿੱਚ ਰੌਣਕ ਮੇਲਾ ਵੀ ਚਾਹੀਦਾ।
ਵੇਖੋ ਸੱਜਣੋ, ਆਹ ਚੀਜ਼ਾਂ ਬਹੁਤ ਘੱਟ ਲੱਭਦੀਆਂ, ਬਾਜ਼ਾਰ ਉੱਠ ਖੜਿਆ ਉਸ ਹਿਸਾਬ ਨਾਲ ਝੋਟੀਆਂ ਖਰੀਦ ਲਿਆ ਜੋ ਜੇ ਕੋਈ ਸੱਜਣਾ ਹਾਂ ਖਰੀਦਣੀਆਂ ਚਾਹੁੰਦਾ।
ਇਵੇਂ ਹੈ ਜੀ, ਇਦਾਂ ਹੀ ਰੰਗ ਭਾਗ ਲੱਗੇ ਆ ਜੀ।
ਤੇ ਆਹ ਸੋਲਾਂ ਡੱਬਿਆਂ ਵਾਲੀ ਵੀ ਟੌਪ ਕੁਆਲਿਟੀ, ਇਹਦਾ ਤਾਂ ਓੜਾ ਬੰਨਾ ਹੀ ਨਹੀਂ ਕੋਈ ਫਿਰ।
ਬਿਲਕੁਲ ਜੀ, ਬਿਲਕੁਲ ਇਦਾਂ ਹੀ ਆ ਜੀ,
ਐਡੇ ਐਡੇ ਹੀਰੇ ਲੱਭਣੇ ਬਹੁਤ ਔਖੇ ਸੱਜਣੋ, ਕਈ ਵਾਰੀ ਪੈਸੇ ਜੇਬ 'ਚ ਪਾ ਕੇ ਵੀ ਨਹੀਂ ਮਿਲਦੀਆਂ, ਧੱਕੇ ਖਾਈ ਜਾਈਦੇ ਆ।
ਸਹੀ ਗੱਲ ਹੈ, ਇਵੇਂ ਹੀ ਆ ਜੀ।
ਤੇ ਆ ਜਾਓ ਸਾਹਿਬ, ਇਹਦਾ ਕੀ ਹਿਸਾਬ ਹੁਣ?
ਇਹ ਗਊ ਸੱਜਰ ਸੂਈ ਆ ਜੀ, ਮਗਰ ਇਹਦੇ ਵੱਛੀ ਆ।
ਠੀਕ ਆ, ਓਕੇ,
ਅਗਲੇ ਥਾਂ 'ਚ ਇਹਦੇ ਧਾਰਾ ਘੱਟ ਆ, ਅੱਧਾ ਵਾ।
ਠੀਕ ਆ।
ਹਾਂਜੀ, ਤੇ ਦੁੱਧ ਇੱਕ ਜਿਹੜਾ ਦਸ ਲੀਟਰ ਤੇ ਆ ਰਿਹਾ ਜੀ, ਤੇ ਵੱਛੀ ਇਹਦੇ ਮਗਰ ਆ।
ਦੁੱਧ ਠੀਕ ਆ, ਨਹੀਂ ਓਕੇ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਇਹਦਾ ਸੂਆ ਕਿੰਨੇ ਕੁ ਦਿਨਾਂ ਦਾ?
ਇਹਦਾ ਸੂਆ ਵੀ ਵੀਹਾਂ ਕੁ ਦਿਨਾਂ ਦਾ ਹੋਊਗਾ ਜੀ, ਪੰਦਰਾਂ ਵੀਹਾਂ ਦਿਨਾਂ ਦਾ ਜੀ।
ਪੰਦਰਾਂ ਵੀਹਾਂ ਦਿਨਾਂ ਦਾ ਸੂਆ।
ਹਾਂਜੀ, ਉਹ ਬੱਚਾ ਵਿਖਾਲ ਦਿੰਦੇ ਤੁਹਾਨੂੰ ਵੱਛੀ।
ਕੋਈ ਗੱਲ ਨਹੀਂ, ਬੱਚੇ ਸਾਰਿਆਂ ਦੇ ਕੈਮਰਾ ਮਾਰ ਦਿਆਂਗੇ।
ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਕਰਾਂਗੇ?
ਇਹਦਾ ਬਿਲਕੁਲ ਜਾਇਜ਼ ਹੀ, ਜਿੰਨੇ ਦੀ ਦੇ ਹੀ ਦੇਣੀ ਆ ਜੀ।
ਠੀਕ ਆ,
ਇਹ ਇਕੱਲੇ ਤੀਹ ਦੀ।
ਫੜਾ ਦੇ ਕਿਸੇ ਦੁੱਧ ਪੀਣ ਵਾਲੇ ਨੂੰ, ਅਗਲਾ ਚੱਲ ਸਿਆਲ ਸਿਆਲ ਦੁੱਧ ਪੀ ਲੇ,
ਆ ਦੁੱਧ ਪੀਵੇ ਨਾਲੇ ਇੱਕ ਮਗਰ ਵੱਛੀ ਤਿਆਰ ਕਰ ਲੇ।
ਵੱਛੀ ਤਿਆਰ ਕਰ ਲੇ।
ਹਾਂਜੀ ਹਾਂਜੀ ਹਾਂਜੀ।
ਤੂੰ ਹੁਣ ਚੋਲੀ ਇਹ ਹੈ ਨਾ।
ਆ
ਠੀਕ ਆ, ਤੀਹ ਤੀਹ ਹਜ਼ਾਰ ਦੀ ਛੋੜ ਖੁੱਲੀ।
ਤੀਹ ਹਜ਼ਾਰ ਦੀ ਜੀ,
ਠੀਕ, ਓਕੇ,
ਖੁੱਲੀ ਛੋੜ ਜੀ, ਦੋ ਹਜ਼ਾਰ ਰੁਪਈਆ ਛੋੜ, ਅਠਾਈ ਦੀ ਦੇ ਦਾਂ।
ਠੀਕ ਆ। ਤੇ ਆਹ ਵੈੜ ਡੱਬੀ
ਇਹ ਤੋਕੜਿਆ ਜੀ, ਇਹ ਗੱਭਣ, ਇਹ ਮਹੀਨਾ ਆ ਬਣੀ ਨੂੰ, ਆਪਾਂ ਖਾਲੀ ਕਰਕੇ ਦਵਾਂਗੇ ਜੀ।
ਗੱਬਣ, ਪ੍ਰਿੰਟ ਜਾਤ ਬੜੀ ਸੀ ਵੈੜ ਦੀ ਹੈ ਨਾ।
ਬਹੁਤ ਜ਼ਿਆਦਾ ਨਸਲ ਆ ਜੀ, ਕੁਆਲਿਟੀ ਵਾਲੀ ਵਹਿੜ ਆ ਕੇ।
ਹਾਂ, ਤੇ ਦੁੱਧ ਕਿੰਨਾ ਚਵਾਵਾਂਗੇ?
ਹਾਂਜੀ ਹਾਂ, ਦੁੱਧ ਇਹਦੇ ਲਈ ਦਸ ਲੀਟਰ ਜੀ।
ਦਸ ਲੀਟਰ ਦੁੱਧ ਆ।
ਹਾਂ,
ਓਕੇ, ਬਣੀ ਮਹੀਨੇ ਦੀ ਆ।
ਆ ਮਹੀਨੇ ਦੀ ਬਣੀ, ਚਲੋ ਆਪਾਂ ਖਾਲੀ ਕਰਕੇ ਹੀ ਦੇਣੀ ਆ।
ਓਕੇ ਓਕੇ, ਠੀਕ ਆ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦਿਆਂਗੇ ਸ਼ਾਹ?
ਇਹ ਵੀ ਬਿਲਕੁਲ ਜਾਇਜ਼ ਹੀ ਦੇ ਦੇਣੀ ਹੈ ਜੀ।
ਠੀਕ ਆ,
ਇਹ ਵੀ ਅਠਾਈ ਹਜ਼ਾਰ ਦੀ ਦੇ ਦੇਣੀ ਆ।
ਦੋਵੇਂ ਅਠਾਈ ਅਠਾਈ ਦੀਆਂ।
ਅਠਾਈ ਅਠਾਈ ਦੀਆਂ ਹੀ।
ਇਹ ਜਿਵੇਂ ਰੁੱਤ ਚੰਗੀ ਚ ਜੇ ਟੀਕਾ ਲੱਗਾ ਹੁਣ ਮਹਾਰਾਜ ਕਰੇ ਕਿਰਪਾ ਹਨਾ, ਗੱਭਣ ਹੋ ਜੇ ਫੇਰ ਤਾਂ ਬੜੇ ਕੰਮ ਦੀ ਆ
ਹਾਂਜੀ ਹਾਂਜੀ, ਨਿਕਲ ਆਵੇ, ਬਹੁਤ ਕੰਮ ਦੀ, ਲੱਖ ਰੁਪਏ ਦੀ ਵੱਛੀ ਆ ਜੀ।
ਹਨਾ, ਜੇ ਕੋਈ ਮਹਾਰਾਜ ਕਰ ਦੇਵੇ ਮਿਹਰ।
ਜੇ ਚਲੋ ਹਾਂਜੀ ਹਾਂਜੀ, ਕੋਈ ਭੈਣ ਭਰਾ ਖੜ ਕੇ ਸਾਂਭ ਲੇ,
ਯਾਰ ਪ੍ਰਿੰਟ ਬਹੁਤ ਚੰਗਾ, ਕੱਦ ਕਿੱਡਾ, ਪੱਚੀ ਛੱਬੀ ਤੀਹ ਕਿਲੋ ਵਾਲੀ ਵਹਿੜ ਆ, ਕੋਈ ਛੋਟੀ ਨਹੀਂ, ਬੰਦੇ ਜਿੱਡੀ ਆ ਕਰਮਾਂ ਵਾਲੀ।
ਬਹੁਤ ਹੀ ਵਧੀਆ। ਇਵੇਂ ਇਵੇਂ ਹੀ ਆ ਜੀ। ਹਾਂ,
ਤੇ ਅਠਾਈ ਹਜ਼ਾਰ ਦੀ ਚੰਗੀ ਵੱਛੀ ਵੀ ਨਹੀਂ ਆਉਂਦੀ ਹਨਾ, ਆਪਾਂ ਵੇਹਣੇ ਹੀ ਉੱਥੇ ਹਨਾ।
ਇਦਾਂ ਹੀ ਆ ਜੀ, ਨਿੱਕੀ ਜੀ ਵੱਛੀ ਵੀ ਨਹੀਂ ਦਿੰਦੇ। ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ। ਚਵਾਪ ਸਮਾਨ ਬਹੁਤ ਵਧੀਆ।
ਠੀਕ ਆ, ਉਹ ਸੀਲ ਠੰਡੀ।
ਹਾਂ ਹਾਂ, ਸੀਲ ਠੰਡੀ ਤਾਂ ਰੱਸੀ ਪਾ ਕੇ ਚੋਈ ਦੀ ਹੈ ਜੀ।
ਠੀਕ ਆ। ਲੈ ਵੀ ਸੱਜਣੋ, ਇਹ ਐਨੀਮਲ ਸੀਗੇ ਸੰਦੀਪ ਕੋਲੇ, ਪਿੰਡ ਮੁਦਲ, ਨੇੜੇ ਵੇਰਕਾ, ਅੰਮ੍ਰਿਤਸਰ ਜ਼ਿਲ੍ਹਾ। ਤੇ ਝੋਟੀਆਂ ਤੇ ਫੇਰ ਤੁਹਾਨੂੰ ਕੈਮਰਾ ਕਰਦੇ ਆ ਟੌਪ ਕੁਆਲਿਟੀ ਦੀਆਂ।
ਹਾਂਜੀ,
ਸੰਦੀਪ ਕਰਦੇ ਪਿੱਛੋਂ ਫੇਰ ਇਹਨੂੰ, ਕੋਈ ਕਵੇ ਨਾ ਵੀ ਕੋਈ ਕਸਰ ਰਹਿ ਗਈ ਹੈ ਨਾ ਵਿਖਾਉਣ ਵਾਲੀਆਂ।
ਆ ਆ ਲਓ ਜੀ, ਹਾਂਜੀ ਹਾਂ, ਨਾ ਕਸਰ ਤੁਸੀਂ ਰੱਖਦੇ ਨਹੀਂ ਜੇਗੇ।
ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਂਡ ਟੌਪ ਕੁਆਲਿਟੀਆਂ ਤੇ ਜਾਤ ਨਸਲ ਮੋਹਰਾ ਦੇ ਨਗੀਨੇ ਕਹਿ ਦਈਏ, ਦੋ ਰਿਆਂ ਨਹੀਂ। ਇਹ ਵੀ ਕਰਮ ਵਾਲੀ ਤਣੀ ਫਿਰਦੀ ਆ, ਦੇਖੋ ਕਿੱਡੀ ਸ਼ਾਨਦਾਰ ਝੋਟੀ ਆ। ਕਰਦੀ ਨਾ ਲੁੱਸ ਲੁੱਸ, ਸਾਂਭਣ ਵਾਲਿਆਂ ਨੇ ਵੀ ਪਤਾ ਨਹੀਂ ਕਿੰਨਾ ਕੁ ਰਾਸ਼ਨ ਚਾੜਿਆ ਕਰਮਾਂ ਵਾਲੀ ਨੂੰ।
ਮੈਂ ਨਾ ਕਮਾਲ ਹੀ ਕਰ ਦਿੰਦੇ ਆ ਜੀ ਸਾਂਭਣ ਵਾਲੀ ਜੀ।
ਨਹੀਂ ਬਾਈ, ਉਹਨਾਂ ਦਾ ਮੈਂ ਤਾਂ ਹਰ ਧੰਨਵਾਦ ਕਰਦਾ, ਕਿਉਂਕਿ ਆਪਾਂ ਛੋਟੀ ਤੋਂ ਵੱਡੀ ਕੱਟੀ ਕਰੀਏ ਨਾ, ਬੜਾ ਜ਼ੋਰ ਲੱਗਦਾ ਈ।
ਇਦਾਂ ਹੀ ਆ ਜੀ, ਇਦਾਂ ਹੀ ਆ। ਹਾਂ, ਬਹੁਤ ਜ਼ੋਰ ਆ, ਇਸ ਤਰ੍ਹਾਂ ਦੀਆਂ ਤਿਆਰ ਹੀ ਨਹੀਂ ਹੁੰਦੀਆਂ ਜੀ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਵੀਰ, ਨਹੀਂ ਹੁੰਦੀਆਂ ਪੰਨੀ।
ਹਾਂ ਹਾਂ, ਦੱਸਦੇ ਵੀ ਨਹੀਂ ਸੋਹਣੀ।
ਵੀਰ ਕੀ ਪਾਉਂਦੇ ਆ ਦੱਸਦੇ ਵੀ ਨਹੀਂ। ਧੰਨਵਾਦ ਆ ਸੱਜਣੋ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।